ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਜੀ ਰਾਜੇ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਭਾਈ ਸਾਹਿਬ ਆਪਾਂ ਕਰੰਟ ਅਫੇਅਰ। ਠੀਕ ਹੈ ਜੀ, ਕਰੰਟ ਅਫੇਅਰ ਤੁਹਾਨੂੰ ਪਤਾ ਮੈਂ 3 ਦਿਨਾਂ ਦੇ ਤੁਹਾਨੂੰ ਕਰੰਟ ਅਫੇਅਰ ਕਰਵਾਉਣਾ ਹੁੰਦਾ। ਪਿਛਲੀ ਵੀਡੀਓ ਦੇ ਵਿੱਚ ਤੁਹਾਨੂੰ ਮੈਂ 4 ਦਿਨਾਂ ਦੇ ਕਰੰਟ ਅਫੇਅਰ ਕਰਵਾਏ ਆ, ਤੇ ਅੱਜ ਆਪਾਂ ਕਰੰਟ ਅਫੇਅਰ ਜਿਹੜੇ ਕਰਨ ਜਾ ਰਹੇ ਹਾਂ ਰਾਜੇ, ਇਹ ਹੈਗਾ 5, 6, 7 ਮਾਰਚ ਦੇ ਕਰੰਟ ਅਫੇਅਰ। ਇਸ ਤੋਂ ਪਹਿਲਾਂ ਜਨਵਰੀ ਅਤੇ ਫਰਵਰੀ ਦੇ ਕਰੰਟ ਅਫੇਅਰ ਤੁਹਾਡੇ ਮੈਂ ਕੰਪਲੀਟ ਕਰਵਾ ਚੁੱਕਿਆ ਪੂਰੀ ਚੰਗੀ ਤਰ੍ਹਾਂ। ਠੀਕ ਹੈ ਜੀ, ਤੇ ਸਾਰੇ ਕੈਂਡੀਡੇਟਾਂ ਨੇ ਇਹ ਚੀਜ਼ਾਂ ਵਾਰੀ-ਵਾਰੀ ਰਿਪੀਟ ਕਰਨੀਆਂ ਤੇ ਵਾਰੀ-ਵਾਰੀ ਇਹਨਾਂ ਨੂੰ ਪੜ੍ਹਨਾਗਾ। ਤੇ ਹਰ ਵਾਰ ਦੀ ਤਰ੍ਹਾਂ ਤੁਹਾਨੂੰ ਇੰਨਾ ਪ੍ਰੋਮਿਸ ਹੈ ਕਿ ਤੁਹਾਨੂੰ ਕਰੰਟ ਅਫੇਅਰ ਬਾਹਰੋਂ ਨਹੀਂ ਆਉਣਗੇ, ਕਰਵਾਏ ਹੋਏ ਦੇ ਵਿੱਚੋਂ ਹੀ ਤੁਹਾਨੂੰ ਸਾਰਾ ਮਟੀਰੀਅਲ ਮਿਲੂਗਾ। ਉਸ ਤੋਂ ਪਹਿਲਾਂ ਰਾਜੇ ਤੁਹਾਨੂੰ ਮੈਂ ਦੱਸਣਾ ਚਾਹੁੰਦਾਗਾ ਕਿ ਜੇ ਕੋਈ ਕੈਂਡੀਡੇਟ ਪੰਜਾਬ ਪੁਲਿਸ ਦੀ, BDO ਦੀ, ਪਟਵਾਰੀ ਦੀ, ਆਲ ਕਲਰਕ ਐਗਜ਼ਾਮ ਰਾਜੇ, ਪਲੱਸ ਆਲ ਪੰਜਾਬ ਐਗਜ਼ਾਮ, ਜਿਹਦੇ ਵਿੱਚ ਆਪਣੇ ਗਰੁੱਪ ਸੀ ਦੇ ਪੇਪਰ ਤੇ ਗਰੁੱਪ ਡੀ ਦੇ ਪੇਪਰ ਕਵਰ ਹੋਣਗੇ ਰਾਜੇ। ਠੀਕ ਹੈ ਜੀ, ਮੇਰੇ ਕੋਲੇ ਸਿਰਫ ਰਾਜੇ ਇਹੀ ਲਿਮਟਿਡ ਬੈਚ ਚੱਲਦੇ ਆ, ਕਿਉਂਕਿ ਮੇਰਾ ਕੰਮ ਹੁੰਦਾ ਬੱਚਿਆਂ ਨੂੰ ਰਿਜ਼ਲਟ ਦੇਣਾ। ਠੀਕ ਹੈ ਜੀ, ਉਹ ਕੰਮ ਨਹੀਂ ਹੈਗਾ ਕਿ ਇੱਧਰੋਂ ਬੈਚ ਸ਼ੁਰੂ ਕਰਤਾ, ਪਰਲੇ ਪਾਸੋਂ ਬੰਦ ਕਰਕੇ ਹੋਰ ਚਲਾਤਾ। ਇਹਦੇ ਵਿੱਚ ਰਾਜੇ ਕੋਰਸਾਂ ਦੇ ਵਿੱਚ ਤੁਹਾਨੂੰ PDF ਮਿਲਣਗੇ, ਪਲੱਸ ਹਰ ਸਬਜੈਕਟ ਦੇ ਲੈਕਚਰ ਮਿਲਣਗੇ, ਜ਼ੀਰੋ ਲੈਵਲ ਤੋਂ ਹੋਣਗੇ ਸਾਰੇ ਲੈਕਚਰ, ਇੰਗਲਿਸ਼ ਤੇ ਪੰਜਾਬੀ ਦੇ ਵਿੱਚ ਕਲਾਸਾਂ ਹੋਣਗੀਆਂ। ਕੰਟੈਂਟ ਦੀ ਸਾਡੀ 100% ਗਾਰੰਟੀ ਹੋਊ ਰਾਜੇ, ਤੁਹਾਨੂੰ ਪੇਪਰ ਵਿੱਚ ਕਰਵਾਇਆ ਹੋਇਆ ਮਿਲੂਗਾ ਹੀ ਮਿਲੂਗਾ। ਮਿਹਨਤ ਤੁਸੀਂ ਕਰਨੀ, ਉਹ ਤੁਹਾਡੇ 'ਤੇ ਡਿਪੈਂਡ ਕਰਦਾ। ਜਿਹੜੇ ਬੱਚੇ ਰਾਜੇ ਇੰਗਲਿਸ਼ ਅਤੇ ਮੈਥ ਦੇ ਵਿੱਚ ਸਭ ਤੋਂ ਜ਼ਿਆਦਾ ਕਮਜ਼ੋਰ ਆ, ਉਹਨਾਂ ਵਾਸਤੇ ਰਾਜੇ ਬਿਲਕੁਲ ਬੇਸਿਕ ਲੈਵਲ ਤੋਂ, ਕੋਈ ਫਾਰਮੂਲੇ ਨਹੀਂ, ਸਿਰਫ ਟ੍ਰਿਕਸ ਦੇ ਨਾਲ ਹੀ ਤੁਹਾਨੂੰ ਮੈਥ ਕਰਵਾਇਆ ਜਾਂਦਾ ਗਾ। ਚਲੋ ਜੀ, ਤੇ ਉਹਦੇ ਬਾਅਦ ਤੁਸੀਂ ਐਪ ਡਾਊਨਲੋਡ ਕਰ ਲੈਣੀ ਹੈ, ਦੀਪ ਭੁੱਲਰ ਐਜੂਕੇਸ਼ਨ ਅਰਾ ਰਾਜੇ ਐਪ ਆਪਣੀ। ਜਿਨ੍ਹਾਂ ਬੱਚਿਆਂ ਕੋਲੇ ਆਈਫੋਨ ਆ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ। ਕਲਾਸ ਪਲੱਸ ਤੇ ਕਲਾਸ ਪਲੱਸ ਦਾ ਇੱਕ ਕੋਡ ਫਿਲ ਕਰਨਾ ਹੁੰਦਾ XXRAM। ਜੇਕਰ ਕਿਸੇ ਕੈਂਡੀਡੇਟ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਨੰਬਰ ਤੇ ਮੈਨੂੰ ਕਾਲ ਕਰ ਸਕਦੇ ਹੋ। ਚਲੋ ਰਾਜੇ, ਚੱਲਦੇ ਅੱਜ ਦੇ ਪਹਿਲੇ ਪ੍ਰਸ਼ਨ ਤੇ। ਕਹਿੰਦੇ ਭਾਰਤ ਦੀ ਪਹਿਲੀ ਅੰਡਰ ਵਾਟਰ ਮੈਟਰੋ ਸੁਰੰਗ ਕਿਸ ਰਾਜ ਦੇ ਵਿੱਚ ਬਣਾਈ ਗਈ ਹੈ? ਦੇਖੋ ਰਾਜੇ, ਇਹ ਪਹਿਲੀ ਚੀਜ਼ ਤੁਹਾਨੂੰ ਮੈਂ ਦੱਸਤਾ, ਕਿਤੇ ਵੀ ਕੋਈ ਪਹਿਲੀ ਚੀਜ਼ ਆ ਜਾਏ, ਉਹ ਆਪਣੇ ਵਾਸਤੇ ਇੰਪੋਰਟੈਂਟ ਪ੍ਰਸ਼ਨ ਬਣ ਜਾਂਦਾ ਹੈ। ਅੰਡਰ ਵਾਟਰ ਦਾ ਮਤਲਬ ਰਾਜੇ ਪਾਣੀ ਦੇ ਅੰਦਰ ਇੱਕ ਸੁਰੰਗ ਬਣਾਈ ਗਈ ਹੈ, ਜਿਹੜੀ ਕਿ ਜਿੱਥੇ ਮੈਟਰੋ ਰੇਲ ਗੱਡੀਆਂ ਚੱਲਣਗੀਆਂ। ਠੀਕ ਹੈ ਜੀ, ਤੇ ਇਹ ਕਿਸ ਰਾਜ ਦੇ ਵਿੱਚ ਬਣਾਈ ਗਈ ਹੈ, ਆਪਾਂ ਤੋਂ ਇਹ ਪੁੱਛ ਰਹੇ ਨੇ ਜੀ। ਤਾਂ ਇਹ ਬਣਾਈ ਗਈ ਹੈ ਜੀ ਆਪਣੇ ਸੀ ਨੰਬਰ ਆਪਸ਼ਨ, ਵੈਸਟ ਬੰਗਾਲ ਦੇ ਵਿੱਚ ਇਹ ਸੁਰੰਗ ਬਣਾਈ ਗਈ ਹੈ। ਇਹ ਇੰਡੀਆ ਦੀ ਪਹਿਲੀ ਅੰਡਰ ਵਾਟਰ ਮੈਟਰੋ ਟਨਲ ਹੈਗੀ ਸਾਰੇ ਜੀ। ਠੀਕ ਹੈ ਜੀ, ਇਸ ਤੋਂ ਬਾਅਦ ਜਿਹੜੀਆਂ ਇਹਦੀਆਂ ਇੰਪੋਰਟੈਂਟ ਚੀਜ਼ਾਂ ਹੈਗੀਆਂ, ਉਹ ਵੀ ਆਪਾਂ ਨਾਲ ਕਵਰ ਕਰਾਂਗੇ। ਤੁਹਾਨੂੰ ਦੱਸਦਾ ਪੇਪਰ ਦੇ ਵਿੱਚ ਗੱਲ ਕਿਵੇਂ ਬਣਦੀ ਹੈ, ਪ੍ਰਸ਼ਨ ਕਿਵੇਂ ਬਣਦਾ। ਦੇਖੋ, ਹੁਗਲੀ ਵਿੱਚ ਪਾਣੀ ਦੇ ਹੇਠਾਂ, ਹੁਗਲੀ ਰਿਵਰ ਆ ਰਾਜੇ ਜਿਹੜੀ ਹੁਗਲੀ, ਠੀਕ ਹੈ ਜੀ, ਪਾਣੀ ਦੇ ਹੇਠਾਂ ਮੈਟਰੋ ਰੇਲ ਸੇਵਾ ਕਲਕੱਤਾ ਅਤੇ ਹਾਵੜਾ ਸ਼ਹਿਰਾਂ ਨੂੰ ਜੋੜੇਗੀ। ਆਹ ਚੀਜ਼ ਤੋਂ ਵੀ ਰਾਜੇ ਪ੍ਰਸ਼ਨ ਬਣੂਗਾ। ਇਹ ਕਿਵੇਂ ਬਣੂਗਾ? ਦੇਖੋ, ਉਸ ਤੋਂ ਇਹ ਕਹਿ ਸਕਦੇ ਕਿ ਜਿਹੜੀ ਭਾਰਤ ਦੀ ਪਹਿਲੀ ਅੰਡਰ ਵਾਟਰ ਮੈਟਰੋ ਸੁਰੰਗ ਹੈ, ਜਿਹੜੀ ਕਿ ਵੈਸਟ ਬੰਗਾਲ ਦੇ ਵਿੱਚ ਬਣਾਈ ਗਈ ਹੈ, ਠੀਕ ਹੈ ਜੀ, ਜਿਹਨੂੰ ਪੱਛਮੀ ਬੰਗਾਲ ਕਹਿ ਦਿੰਦੇ ਆ, ਉਹ ਜਿਹੜੀ ਸੁਰੰਗ ਹੈ ਉਹ ਕਿਹੜੇ ਕਿਹੜੇ ਸ਼ਹਿਰਾਂ ਨੂੰ ਆਪਸ ਦੇ ਵਿੱਚ ਜੋੜੂਗੀ? ਤੁਸੀਂ ਕਹਿਣਾ ਕਲਕੱਤਾ ਤੇ ਹਾਵੜਾ ਨੂੰ ਜੋੜੂਗੀ। ਸੁਰੰਗ ਦੀ ਕੁੱਲ ਲੰਬਾਈ ਹੈ ਜਿਹੜੀ, ਇਹ ਯਾਦ ਹੋਣੀ ਚਾਹੀਦੀ ਹੈ ਤੁਹਾਡੇ, 520 ਮੀਟਰ ਹੈਗੀ। 520 ਮੀਟਰ ਆਹ ਯਾਦ ਕਰਨ ਦੀ ਕੋਈ ਲੋੜ ਨਹੀਂ, ਉਤਲੀ ਯਾਦ ਕਰ ਲਓ, ਕਿਉਂਕਿ ਲੰਬਾਈ ਤੋਂ ਵੀ ਡਾਇਰੈਕਟ ਪ੍ਰਸ਼ਨ ਪੁੱਛੇ ਗਏ ਆ ਪੇਪਰਾਂ ਦੇ ਵਿੱਚ।
ਅਤੇ ਭਾਰਤ ਦੀ ਪਹਿਲੀ ਮੈਟਰੋ ਰੇਲ ਸੇਵਾ 24 ਅਕਤੂਬਰ 1984 ਦੇ ਵਿੱਚ ਕਲਕੱਤਾ ਦੇ ਵਿੱਚ ਸ਼ੁਰੂ ਕੀਤੀ ਸੀ। ਆਹ ਪ੍ਰਸ਼ਨ ਤੁਹਾਡਾ ਸਟੈਟਿਕ ਜੀਕੇ ਦਾ ਹੈਗਾ। ਹੁਣ ਜੇਕਰ ਤੁਸੀਂ ਧਿਆਨ ਨਾਲ ਦੇਖੋ ਰਾਜੇ, ਇੱਕ ਪ੍ਰਸ਼ਨ ਸੋਹਣੇ ਇਹ ਬਣ ਗਿਆ, ਦੂਜਾ ਇਹ ਬਣ ਗਿਆ, ਤੀਜਾ ਇਹ ਬਣ ਗਿਆ, ਚੌਥਾ ਇਹ ਬਣ ਗਿਆ। ਕਹਿਣ ਦਾ ਮਤਲਬ ਕਿ ਜਿਹੜਾ ਪ੍ਰਸ਼ਨ ਇੰਪੋਰਟੈਂਟ ਹੋਊਗਾ ਉਹ ਤੁਹਾਨੂੰ ਮੈਂ ਚੰਗੀ ਤਰ੍ਹਾਂ ਡਿਸਕਸ਼ਨ ਕਰਕੇ ਲੈ ਕੇ ਜਾਊਂਗਾ ਅੱਗੇ। ਠੀਕ ਹੈ ਜੀ, ਚਲੋ ਹੁਣ ਅਗਲੇ ਪ੍ਰਸ਼ਨ ਦੇ ਵਿੱਚ ਕੀ ਕਹਿ ਰਹੇ ਨੇ? ਕਹਿੰਦੇ ਇੰਡੀਆ is first, India ਦਾ ਪਹਿਲਾ ਨੈਸ਼ਨਲ ਡੋਲਫਿਨ ਰਿਸਰਚ ਸੈਂਟਰ ਬਣ ਚੁੱਕਿਆ ਹੈਗਾ। ਡੋਲਫਿਨ ਤੁਹਾਨੂੰ ਪਤਾ ਹੋਵੇ ਰਾਜੇ, ਇਹ IUCN ਨੇ ਇਹਨੂੰ ਰੈੱਡ ਲਿਸਟ ਦੇ ਵਿੱਚ ਪਾਇਆ ਹੋਇਆ ਹੈਗਾ। ਰੈੱਡ ਲਿਸਟ ਕੀ ਹੁੰਦੀ ਹੈ, IUCN ਕੀ ਹੈ? IUCN ਰਾਜੇ ਇੱਕ ਸੰਸਥਾ ਹੈਗੀ, ਜਿਹੜੀਆਂ ਪ੍ਰਜਾਤੀਆਂ, ਚਾਹੇ ਉਹ ਕਿਸੇ ਪੌਦੇ ਦੀ ਪ੍ਰਜਾਤੀ ਹੈ, ਚਾਹੇ ਕਿਸੇ ਜਾਨਵਰ ਦੀ ਪ੍ਰਜਾਤੀ ਹੈ, ਚਾਹੇ ਕਿਸੇ ਪੰਛੀ ਦੀ ਪ੍ਰਜਾਤੀ ਹੈ, ਜਿਹੜੀ ਲੁਪਤ ਹੋ ਰਹੀ ਹੈ, ਦਿਨੋਂ ਦਿਨ ਖਤਮ ਹੋ ਰਹੀ ਹੈ, ਉਹਨਾਂ ਸਾਰਿਆਂ ਨੂੰ IUCN ਕੀ ਕਰਦਾ ਸੋਹਣਿਓ, ਆਪਦੀ ਇੱਕ ਰੈੱਡ ਲਿਸਟ ਦੇ ਵਿੱਚ ਪਾ ਲੈਂਦਾ ਗਾ। ਤੇ ਜਿਹੜੀ ਰਾਜੇ ਆਪਣੀ ਡੋਲਫਿਨ ਹੈਗੀ, ਇਹ ਵੀ ਰੈੱਡ ਲਿਸਟ ਦੇ ਵਿੱਚ ਹੈਗੀ ਹੈ। ਠੀਕ ਹੈ ਜੀ, ਤਾਂ ਇੰਡੀਆ ਦਾ ਆਪਣਾ ਪਹਿਲਾ national dolphin research centre open ਕੀਤਾ ਗਿਆ ਹੈਗਾ। ਇਹ ਓਪਨ ਕਿੱਥੇ ਕੀਤਾ ਗਿਆ? ਬਿਹਾਰ ਦੇ ਵਿੱਚ ਓਪਨ ਕੀਤਾ ਗਿਆ। ਹੁਣ ਡਾਇਰੈਕਟ ਪ੍ਰਸ਼ਨ ਤੋਂ ਇਹ ਵੀ ਪੁੱਛ ਸਕਦੇ ਕਿ ਕਿਹੜੀ ਸਟੇਟ ਦੇ ਵਿੱਚ ਕੀਤਾ ਗਿਆ, ਪਰ ਮੈਂ ਤੁਹਾਨੂੰ ਹੋਰ ਵੀ ਡੀਪਲੀ ਕਰਵਾ ਰਿਹਾ ਕਿ ਬਿਹਾਰ ਦੇ ਕਿਹੜੇ ਜ਼ਿਲ੍ਹੇ ਦੇ ਵਿੱਚ ਇਹਨੂੰ ਕੀਤਾ ਗਿਆ ਹੈਗਾ। ਤਾਂ ਬਿਹਾਰ ਦੀ ਰਾਜਧਾਨੀ ਜਿਹੜੀ ਪਟਨਾ, ਉੱਥੇ ਸੋਹਣੇ ਇਹ ਕਰਿਆ ਗਿਆ ਹੈਗਾ। ਤੇ ਪਟਨਾ ਦੇ ਵਿੱਚ ਆਪਣਾ ਕੀ ਹੈ ਰਾਜੇ? ਇੱਕ ਅਕਾਲ ਤਖਤ ਵੀ ਹੈ। ਹਾਂਜੀ, ਆਹ ਪ੍ਰਸ਼ਨ ਸਾਇੰਟੀਫਿਕ ਨੇਮ ਹੈ, ਬਹੁਤ ਵਾਰੀ ਪੇਪਰ ਵਿੱਚ ਰਿਪੀਟ ਹੋਇਆ ਵਾ ਕਿ ਜਿਹੜੀ ਡੋਲਫਿਨ ਹੈ ਉਹਨੂੰ ਸਾਇੰਸ ਦੇ ਵਿੱਚ ਕੀ ਕਿਹਾ ਜਾਂਦਾ ਹੈ? ਸਾਇੰਸ ਦੇ ਵਿੱਚ ਉਹਨੂੰ ਕਿਹਾ ਜਾਂਦਾ ਹੈ ਪਲੈਟਿਨਿਸਟਾ ਗੈਂਗੇਟਿਕਾ। ਠੀਕ ਹੈ ਜੀ, ਚਲੋ ਇਸ ਤੋਂ ਬਾਅਦ ਅਗਲਾ ਕਹਿੰਦੇ ਇੰਦਰਾ ਗਾਂਧੀ ਪਿਆਰੀ ਬਹਿਨਾ ਯੋਜਨਾ ਸਨਮਾਨ ਨਿਧੀ ਯੋਜਨਾ ਹਿਮਾਚਲ ਪ੍ਰਦੇਸ਼ ਦੀ ਰਾਜ ਸਰਕਾਰ ਦੁਆਰਾ ਸ਼ੁਰੂ ਕੀਤੀ ਗਈ ਹੈ। ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਪ੍ਰਸ਼ਨ ਇਹੀ ਬਣੂਗਾ ਕਿ ਇੰਦਰਾ ਗਾਂਧੀ ਪਿਆਰੀ ਬਹਿਨਾ ਸਨਮਾਨ ਨਿਧੀ ਯੋਜਨਾ ਕਿਹੜੇ ਰਾਜ ਦੇ ਵਿੱਚ ਸ਼ੁਰੂ ਕੀਤੀ ਗਈ ਹੈ, ਤਾਂ ਤੁਸੀਂ ਚੁੱਪ ਕਰਕੇ ਕਹਿ ਦਿਓ ਜੀ ਹਿਮਾਚਲ ਪ੍ਰਦੇਸ਼ ਦੇ ਵਿੱਚ ਸ਼ੁਰੂ ਕੀਤੀ ਗਈ ਹੈ। ਦੂਜਾ ਇਹ ਤੁਹਾਨੂੰ ਕਹਿਣਗੇ ਜੀ ਸ਼ੁਰੂ ਤਾਂ ਉੱਥੇ ਕੀਤੀ ਗਈ ਹੈ ਕਿ ਇਸ ਯੋਜਨਾ ਦੇ ਤਹਿਤ ਹਰ ਮਹੀਨੇ ਕਿੰਨੇ ਰੁਪਏ ਦਿੱਤੇ ਜਾਣਗੇ। ਠੀਕ ਹੈ ਜੀ, ਤਾਂ ਇਸ ਯੋਜਨਾ ਦੇ ਤਹਿਤ ਹਰ ਮਹੀਨੇ ਰਾਜੇ 1500 ਰੁਪਏ ਦਿੱਤਾ ਜਾਊਗਾ। ਅਗਲੇ ਤੇ ਇਹ ਰਾਜ ਰਾਜੇ ਆਪਣੇ ਵਾਸਤੇ ਯੂਰਪ ਦਾ ਇੱਕ ਇੰਪੋਰਟੈਂਟ ਰਾਜ ਹੈ ਇਹ। ਠੀਕ ਹੈ ਜੀ, ਇੰਪੋਰਟੈਂਟ ਦੇਸ਼ ਹੈ ਯੂਰਪ ਦਾ ਇੱਕ, ਤਾਂ ਕਰਕੇ ਆਪਣੇ ਵਾਸਤੇ ਇਹ ਇੱਕ ਪ੍ਰਸ਼ਨ ਇੰਪੋਰਟੈਂਟ ਬਣ ਜਾਂਦਾ ਹੈ। ਕਹਿੰਦੇ ਤਾਮਸ ਸਲੋਕ, ਇਹਨਾਂ ਨੂੰ ਕੀ ਲਾਤਾ? ਯੂਰਪ ਦੇਸ਼ ਦੇ ਕਿਸ ਰਾਜ ਦਾ ਰਾਸ਼ਟਰਪਤੀ ਲਾਤਾ, ਕਿਸ ਕੰਟਰੀ ਦਾ? ਇਹਨੂੰ ਹੰਗਰੀ ਦਾ ਲਾਤਾ। ਹੰਗਰੀ ਦੀ ਰਾਜਧਾਨੀ ਕੀ ਹੈ ਸੋਹਣੇ? ਬੁੱਧਾਪੈਸਟ। ਬੁੱਧਾਪੈਸਟ ਆ ਵੀ ਮਹੱਤਵਪੂਰਨ ਪ੍ਰਸ਼ਨ ਹੈਗਾ ਇਹ, ਕਿਉਂਕਿ ਹੁਣ ਤੁਹਾਨੂੰ ਪੇਪਰ ਵਿੱਚ ਆਉਣ ਦੇ ਚਾਂਸ ਹੈ ਨਹੀਂ। ਤੁਹਾਨੂੰ ਦੱਸੂ ਕੀ ਚੀਜ਼ ਆਊਗੀ ਇਹਦੇ ਵਿੱਚੋਂ। ਕਹਿੰਦੇ ਜਿਹੜਾ ਖੇਡ ਮੰਤਰਾਲੇ ਨੇ ਭਾਰਤ ਦੀ ਪੈਰਾ ਓਲੰਪਿਕ ਕਮੇਟੀ ਦੀ ਮੁਅੱਤਲੀ ਨੂੰ ਰੱਦ ਕਰਤਾ।
ਠੀਕ ਹੈ ਜੀ। ਭਾਰਤ ਵਿੱਚ ਪੈਰਾ ਓਲੰਪਿਕ ਕਮੇਟੀ ਦੀ ਸਥਾਪਨਾ ਕਿਸ ਸਾਲ ਹੋਈ? ਤੁਹਾਡੇ ਵਾਸਤੇ ਪ੍ਰਸ਼ਨ ਹੈ ਜਿਹੜਾ ਉਹ ਇਹ ਇੰਪੋਰਟੈਂਟ ਹੈਗਾ। ਆਹ ਤੁਹਾਡੇ ਵਾਸਤੇ ਤਾਂ ਇੰਪੋਰਟੈਂਟ ਕਹਾਂਗੇ, ਅੱਜ ਦੇ ਸਮੇਂ 'ਚ ਕਰੰਟ ਦੀ ਗੱਲ ਚੱਲ ਰਹੀ ਹੈ। ਠੀਕ ਹੈ ਜੀ, ਤਾਂ ਕਰਕੇ ਅੱਜ ਇਹਦੀ ਕੋਈ ਵਜੂਦ ਨਹੀਂ ਹੈਗਾ ਪ੍ਰਸ਼ਨ, ਤਾਂ ਨਾ ਹੀ ਇਹ ਜਿਹਾ ਪ੍ਰਸ਼ਨ ਪੇਪਰ 'ਤੇ ਪੁੱਛਿਆ ਜਾਵੇ। ਸੋ ਤੋਂ ਇਹ ਪੁੱਛਿਆ ਜਾਊਗਾ ਕਿ ਜਿਹੜੀ ਆਪਣੀ ਪੈਰਾ ਓਲੰਪਿਕ ਕਮੇਟੀ ਹੈ, ਇੰਡੀਆ ਦੇ ਵਿੱਚ ਕਦੋਂ ਐਸਟੈਬਲਿਸ਼ ਹੋਈ ਸੀ, ਕਦੋਂ ਬਣੀ ਸੀ ਇੰਡੀਆ ਦੇ ਵਿੱਚ? ਤਾਂ ਇਹ ਬਣੀ ਸੀ ਜੀ 1992 ਦੇ ਵਿੱਚ। ਇਹ ਪ੍ਰਸ਼ਨ ਵੀ ਆਪਣੇ ਵਾਸਤੇ ਇੱਕ ਬਹੁਤ ਹੀ ਜ਼ਿਆਦਾ ਮਹੱਤਵ। ਠੀਕ ਹੈ ਜੀ, ਚਲੋ ਹਾਂਜੀ, ਪ੍ਰੈਜ਼ੀਡੈਂਟ ਜ਼ਰੂਰ ਯਾਦ ਰੱਖ ਲਿਓ। ਪੈਰਾ ਓਲੰਪਿਕ ਕਮੇਟੀ ਹੈ ਜਿਹੜੀ ਇੰਡੀਆ ਦੀ, ਉਹਦਾ ਪ੍ਰੈਜ਼ੀਡੈਂਟ ਹੈਗਾ ਆਪਣਾ ਦੀਪਾ ਮਲਿਕ। ਇਹ ਸੋਹਣਿਓ, ਮੈਂ ਤੁਹਾਨੂੰ ਨਾ ਆਹ ਚੀਜ਼ਾਂ ਫੈਕਟ ਤਾਂ ਨਾਲ ਦੱਸਦਾ ਹੁੰਨਾਗਾ ਕਿ ਕਿਸੇ ਵੀ ਬੱਚਾ, ਦੇਖੋ ਹੁਣ ਮੈਂ ਤੁਹਾਨੂੰ ਨਾਂ ਲਿਖ ਦੂੰ, ਚਲੋ ਪੈਨ ਨਾਲ ਮੰਨ ਲਓ ਮੈਂ ਇੱਥੇ ਲਿਖਤਾ ਤੁਹਾਨੂੰ ਦੀਪਾ ਮਲਿਕ। ਠੀਕ ਹੈ ਜੀ, ਅੱਜ ਤਾਂ ਤੁਸੀਂ ਵੀਡੀਓ ਦੇਖੀ ਹੈ ਨਾ ਤੁਹਾਡੇ ਜ਼ਿਆਦਾ, ਪਰ ਜੇ ਤੁਸੀਂ ਕੱਲ੍ਹ ਨੂੰ ਵੀ ਵੀਡੀਓ ਦੇਖੋ ਤੁਸੀਂ ਭੁੱਲ ਜਾਓਗੇ ਨਾਲ ਹੋਰ ਕੀ ਕਰਵਾਇਆ ਸੀ। ਤਾਂ ਕਰਕੇ ਤੁਹਾਡੇ ਨਾਲ ਹੀ ਇਹ ਚੀਜ਼ਾਂ ਮੈਂ ਮੈਂਸ਼ਨ ਕਰਵਾ ਦਿੰਦਾ, ਸਾਰੇ ਸਬਜੈਕਟ ਹੀ ਮੈਂ ਇਸ ਤਰ੍ਹਾਂ ਕਰਵਾਉਣਾ ਸੋਹਣਿਓ। ਠੀਕ ਹੈ ਜੀ, ਚਲੋ ਹੁਣ ਆਪਾਂ ਗੱਲ ਕਰਦੇ ਇਹਦੀ। ਆਹ ਇੱਕ ਰਾਜੇ ਕੀ ਹੈ, SAT ਦਾ ਕਿਤੇ ਵੀ ਲਿਖਿਆ ਜੀ ਨਾ, ਮੰਨ ਲਓ ਸੈਟਾਲਾਈਟ ਹੈ ਇੱਕ। ਹੁਣ ਇਹ ਕੀ ਕਹਿੰਦੇ ਮਥੇਨ ਸੈੱਟ, ਇਹ ਮਥੇਨ ਦੀ ਖੋਜ ਕਰੂਗਾ, ਮਥੇਨ ਗੈਸ ਦੀ ਖੋਜ ਕਰੂਗਾ ਇਹ ਸੈਟਾਲਾਈਟ ਹੈ ਜਿਹੜਾ। ਕਹਿੰਦੇ ਸੈਟਾਲਾਈਟ ਲਾਂਚ ਕਿਹਨੇ ਕੀਤਾ ਗਾ, ਲਾਂਚ ਕਿਹੜੀ ਕੰਪਨੀ ਨੇ ਕੀਤਾ ਗਾ? ਠੀਕ ਹੈ ਜੀ, ਦੇਖੋ ਆਹ ਤਾਂ ਹੈਗੀ ਹੈ ਰਸ਼ੀਆ ਦੀ ਕੰਪਨੀ, ਆਹ USA ਦੀ ਹੈ, ਨਾਸਾ ਵੀ USA ਦੀ ਹੈ, ਇਸਰੋ ਆਪਣੀ ਇੰਡੀਆ ਦੀ ਹੈ। ਇਹਨਾਂ ਦੇ ਵਿੱਚੋਂ ਕਿਹਨੇ ਕੀਤਾ ਗਾ? ਇਹ ਪ੍ਰਾਈਵੇਟ ਕੰਪਨੀ ਸਪੇਸ ਐਕਸ ਨੇ ਕੀਤਾ ਗਾ। ਸਪੇਸ ਐਕਸ ਨੇ ਇਹ ਇੱਕ ਸੈਟਾਲਾਈਟ ਆ ਜਿਹੜਾ ਉਹ ਲਾਂਚ ਕੀਤਾ। ਇਹ ਤਾਂ ਪ੍ਰਸ਼ਨ ਬਣਨਾ ਹੀ ਬਣਨਾ ਹੈ ਕਿ ਸੈਟਾਲਾਈਟ ਲਾਂਚ ਕੀਤਾ ਗਾ। ਨਾਲ ਆਹ ਪ੍ਰਸ਼ਨ ਬਹੁਤ ਵਾਰੀ ਰਿਪੀਟ ਹੋਇਆ ਵਾ, TCS ਵਾਲੇ ਆਹ ਪ੍ਰਸ਼ਨ ਬਹੁਤ ਵਧੀਆ ਢੰਗ ਨਾਲ ਪਾਉਂਦੇ ਆ ਹਰ ਵਾਰ। ਠੀਕ ਹੈ ਜੀ, ਸਪੇਸ ਐਕਸ ਦੀ ਫੁੱਲ ਫਾਰਮ ਕਦੇ ਨਹੀਂ ਪੁੱਛੀ ਜਾਊਗੀ, ਵੈਸੇ ਇੱਕ ਵਾਰੀ ਦੇਖ ਲਓ। ਠੀਕ ਹੈ ਜੀ, ਸਪੇਸ ਐਕਸਪਲੋਰੇਸ਼ਨ ਟੈਕਨੋਲੋਜੀਸ ਕਾਰਪੋਰੇਸ਼ਨ। ਠੀਕ ਹੈ ਜੀ, ਇੱਕ ਅਮਰੀਕਨ ਐਰੋਸਪੇਸ ਕੰਪਨੀ ਹੈ। ਠੀਕ ਹੈ ਜੀ, ਇਹ ਚੀਜ਼ ਵੀ ਤੁਹਾਡੇ ਤੋਂ ਕਦੇ ਨਹੀਂ ਪੁੱਛੀ ਜਾਊਗੀ, ਇਹ ਵੀ ਨਹੀਂ ਕਦੇ ਪੁੱਛੀ ਜਾਊਗੀ। ਠੀਕ ਹੈ ਜੀ, ਇਹ ਤੁਹਾਨੂੰ ਮੈਂ ਸਿਰਫ ਇੱਕ ਨੌਲੇਜ ਵਾਸਤੇ ਦੱਸ ਰਿਹਾ, ਪੁੱਛਿਆ ਜਾਊਗਾ ਇਹ ਵਾਲਾ ਪੁੱਛਿਆ ਜਾ ਸਕਦਾ ਹੈਗਾ ਕਿ ਜਿਹੜੀ ਸਪੇਸ ਐਕਸ ਹੈ ਐਸਟੈਬਲਿਸ਼ ਕਦੋਂ ਹੋਈ ਸੀ? 2002 ਦੇ ਵਿੱਚ ਸਪੇਸ ਐਕਸ ਬਣਾਈ ਗਈ ਸੀ। ਹੈੱਡਕੁਆਟਰ ਇਹਦਾ US ਦੇ ਕੈਲੀਫੋਰਨੀਆ ਰਾਜ ਦੇ ਵਿੱਚ ਹੈ ਤੇ ਇਹਦਾ ਫਾਊਂਡਰ ਹੈਗਾ ਐਲਨ ਮਸਕ। ਠੀਕ ਹੈ ਜੀ, ਚਲੋ OTT platform, OTT ਇਹ ਪ੍ਰਸ਼ਨ ਸੋਹਣੇ 2023 ਦੇ ਵਿੱਚ ਵੀ ਰਿਪੀਟ ਹੋਇਆ ਵਾ। 2023 ਦੇ ਵਿੱਚ ਵੀ ਇਹ ਪ੍ਰਸ਼ਨ ਕਾਫੀ ਚਰਚਾ ਦੇ ਵਿੱਚ ਰਿਹਾ ਸੀ ਤੇ ਹੁਣ ਵੀ ਚਰਚਾ ਦੇ ਵਿੱਚ ਹੈ। OTT ਕੀ ਹੁੰਦਾ? OTT platform ਬਾਰੇ ਤੁਹਾਨੂੰ ਮੈਂ ਦੱਸਾਂ। ਹੁਣ ਤੁਸੀਂ ਕੀ ਕਰਦੇ ਹੋ, ਅੱਗੇ ਆਪਾਂ ਸਿਨੇਮੇ ਦੇ ਵਿੱਚ ਫਿਲਮਾਂ ਦੇਖਣ ਜਾਂਦੇ ਸੀ, ਹੈ ਨਾ। ਹੁਣ ਆਪਾਂ ਨੂੰ ਕੋਈ ਕਹਿੰਦਾ ਤਾਂ ਭਾਈ ਜੀਓ ਐਪ ਡਾਊਨਲੋਡ ਕਰ ਲਓ, ਉੱਥੇ ਵੀ ਤੁਸੀਂ ਫਿਲਮ ਦੇਖ ਸਕਦੇ ਹੋ। ਕੋਈ ਤੁਹਾਨੂੰ ਕਹਿ ਦਿੰਦਾ ਕਿ MX player download ਕਰ ਲਓ, ਉੱਥੇ ਵੀ ਫਿਲਮਾਂ ਦੇਖ ਸਕਦੇ ਹੋ। ਕੋਈ ਆਪਾਂ ਨੂੰ ਕਹਿ ਦਿੰਦਾ ਹੁੰਦਾ ਜਿਵੇਂ ਆਪਣੀ ਪੰਜਾਬੀ, ਇੱਕ ਪੰਜਾਬੀ ਦੇ ਵਿੱਚ ਵੀ ਉਹ ਹੈਗਾ ਗਾ ਕਿਹੜੇ ਕਾਫੀ ਐਪਾਂ ਆਉਂਦੀਆਂ ਗੀਆਂ ਜਿਹਦੇ ਵਿੱਚ ਆਪਾਂ ਫਿਲਮਾਂ ਦੇਖ ਸਕਦੇ ਹੁੰਦੇ ਹਾਂ, ਹੈ ਨਾ, ਡਾਊਨਲੋਡ ਉਹ ਉਹਨਾਂ ਨੂੰ ਜਿਹੜੀਆਂ ਆਪਾਂ ਫਿਲਮਾਂ ਐਪ ਉੱਤੇ ਦੇਖਦੇ ਹਾਂ, ਜਿਵੇਂ Zee5 ਹੋ ਗਿਆ, ਹੌਟਸਟਾਰ ਹੋ ਗਿਆ, ਇਹ ਸਾਰੇ OTT platform ਹੁੰਦੇ ਆ ਰਾਜੇ, ਜਿੱਥੇ ਮਤਲਬ ਫਿਲਮਾਂ ਅਪਲੋਡ ਹੋ ਜਾਂਦੀਆਂ ਹੁੰਦੀਆਂ ਹਨ, ਸਿਨੇਮੇ ਜਾਣ ਦੀ ਲੋੜ ਨਹੀਂ ਹੁੰਦੀ, ਬਹੁਤ ਮੂਵੀਆਂ OTT release ਹੁੰਦੀਆਂ। ਉਵੇਂ ਜਿਵੇਂ ਇਹ ਰਾਜੇ ਕਿਹੜੀ ਪਹਿਲੀ ਸਰਕਾਰ ਸਮਰਪਿਤ OTT platform ਬਣ ਗਿਆ, ਸਰਕਾਰ ਨੇ ਇਹਨੂੰ ਸਹਿਮਤੀ ਦੇਤੀ, ਠੀਕ ਹੈ ਜੀ। ਪਹਿਲੀ ਵਾਰ ਇਹ ਚੀਜ਼ ਹੋਈ ਹੈ, ਇਹ ਹੋਈ ਹੈ ਆਪਣੇ ਕੇਰਲਾ ਦੇ ਵਿੱਚ। ਪਹਿਲਾਂ ਵੀ ਇਹ ਪ੍ਰਸ਼ਨ ਕੋਈ ਅੱਜ ਦਾ ਨਹੀਂ ਹੈਗਾ, ਇਹ ਪ੍ਰਸ਼ਨ 2023 ਦੀ ਚਰਚਾ ਚੱਲੀ ਜਾਂਦੀ ਸੀ, ਪਰ ਮਨਜ਼ੂਰੀ ਇਹਨੂੰ ਹੁਣ ਮਿਲੀ ਹੈ। ਇਹ ਪ੍ਰਸ਼ਨ ਵੀ ਤੁਹਾਨੂੰ 200% ਵਾਲੀ ਕੈਟਾਗਰੀ 'ਚ ਰੱਖ ਸਕਦੇ ਹੋ। ਦੇਖੋ ਜੀ, ਪਹਿਲਾ ਆ ਗਿਆ ਇੰਡੀਆ ਦਾ ਫਸਟ ਗ੍ਰੀਨ ਹਾਈਡਰੋਜਨ ਪਲਾਂਟ ਹੈ ਜਿਹੜਾ, ਕਾਹਦਾ ਇਹ? ਇਹ ਹੈਗਾ ਸਟੇਨਲੈਸ ਸਟੀਲ ਸੈਕਟਰ ਦੇ ਵਿੱਚ ਲਗਾਇਆ ਗਿਆ ਹੈਗਾ। ਇਹਦਾ ਉਦਘਾਟਨ ਕੀਤਾ ਗਿਆ ਸੋਹਣਿਓ, ਕਿਹੜੀ ਸਟੇਟ ਦੇ ਵਿੱਚ ਇਹਦਾ ਉਦਘਾਟਨ ਕੀਤਾ ਗਿਆ, ਆਪਾਂ ਤੋਂ ਇਹ ਪੁੱਛ ਰਹੇ ਨੇ ਕਿਹੜੀ ਸਟੇਟ ਦੇ ਵਿੱਚ ਇਹਦਾ ਉਦਘਾਟਨ ਕੀਤਾ ਗਿਆ ਹੈਗਾ। ਇਹ ਭਾਈ ਜਿਹੜੇ ਇਹਦਾ ਉਦਘਾਟਨ ਕੀਤਾ ਗਿਆ, ਇਹ ਆਪਣਾ ਗਵਾਂਢੀ ਰਾਜ ਹੀ ਇੱਕ, ਕਿਹੜਾ? ਹਰਿਆਣਾ, ਠੀਕ ਹੈ ਜੀ, ਹਰਿਆਣਾ। ਇਸ ਤੋਂ ਬਾਅਦ ਚੱਲਦੇ ਆਪਾਂ ਅੱਗੇ। ਆਹ ਪ੍ਰਸ਼ਨ ਮੈਨੂੰ ਵੀ ਤੁਸੀਂ 200% ਕੈਟਾਗਰੀ 'ਚ ਰੱਖ ਸਕਦੇ ਹੋ, ਠੀਕ ਹੈ ਜੀ। ਕਰਨੇ ਤਾਂ ਤੁਸੀਂ ਸਾਰੇ ਹੀ ਹੈ, ਜਿਹੜੇ ਮੈਂ ਤੁਹਾਨੂੰ ਕਹਿ ਤਾ ਉਹ ਤਾਂ ਪੱਕੀ ਵੱਟ 'ਤੇ ਪਏ ਹੁੰਦੇ ਆ, ਠੀਕ ਹੈ ਜੀ। ਇੱਕ ਮਿੰਟ ਰਾਜੇ, ਠੀਕ ਹੈ ਜੀ। ਆਹ ਚੀਜ਼ ਤੁਹਾਡੇ ਸਾਹਮਣੇ ਆ, ਗਰਭਪਾਤ ਨੂੰ ਸੰਵਿਧਾਨਕ ਅਧਿਕਾਰ ਦੇਣ ਲਈ ਦੁਨੀਆ ਦਾ ਪਹਿਲਾ ਦੇਸ਼। ਇਹ ਕੀ ਚੀਜ਼ ਹੈ ਰਾਜੇ? ਦੇਖੋ, ਜਿਵੇਂ ਹੁਣ ਤੁਹਾਨੂੰ ਪਤਾ ਹੈਗਾ ਕਿ ਆਪਣੇ ਇੰਡੀਆ ਦੇ ਵਿੱਚ ਜੇਕਰ ਅਣਚਾਹੀ ਪ੍ਰੈਗਨੈਂਸੀ ਹੋ ਜੇ, ਮਤਲਬ ਬੱਚਾ ਕੋਈ ਚਾਹੁੰਦਾ ਨਹੀਂ ਹੁੰਦਾ, ਹੋ ਜਾਂਦਾ ਕਈ ਵਾਰੀ ਬੱਚਾ, ਹੈ ਨਾ, ਤਾਂ ਉਹਦੀ ਇੱਕ ਲਿਮਟ ਹੁੰਦੀ ਹੈ, 3 ਮਹੀਨੇ ਦੇ ਵਿੱਚ ਵਿੱਚ ਸ਼ਾਇਦ ਉਹਨੂੰ ਗਰਭਪਾਤ ਕਰਵਾਇਆ ਜਾ ਸਕਦਾ ਕਿ ਸਾਨੂੰ ਬੱਚਾ ਚਾਹੀਦਾ ਕਿ ਨਹੀਂ ਚਾਹੀਦਾ, ਉਹ ਦੇਖ ਲੈਂਦਾ ਬੰਦਾ, ਹੈ ਨਾ। ਪਰ ਇਹ ਦੁਨੀਆ ਦਾ ਪਹਿਲਾ ਦੇਸ਼ ਬਣ ਗਿਆ, ਜਦੋਂ ਵੀ ਤੁਹਾਡਾ ਦਿਲ ਕਰਦਾ ਤੁਸੀਂ ਉਦੋਂ ਇੱਥੇ ਗਰਭਪਾਤ ਕਰਵਾ ਸਕਦੇ ਹੋ, ਠੀਕ ਹੈ ਜੀ। ਤਾਂ ਇਹ ਕਿਹੜਾ ਦੇਸ਼ ਬਣ ਗਿਆ ਭਾਈ ਜਿਨ੍ਹਾਂ ਨੇ ਬਿੱਲ ਲੈ ਕੇ ਆਏ ਸੰਸਦ ਦੇ ਵਿੱਚ ਅਤੇ ਉੱਥੇ ਰਾਜੇ ਇਹ ਬਿੱਲ ਪਾਸ ਕੀਤਾ ਗਿਆ ਹੈਗਾ, ਠੀਕ ਹੈ ਜੀ। ਤਾਂ ਇਹ ਗੱਲ ਕਰ ਰਹੇ ਜੀ ਫਰਾਂਸ ਦੀ, ਠੀਕ ਹੈ ਜੀ। ਚਲੋ, ਆਹ ਤੁਸੀਂ ਸਿੱਧੇ ਯਾਦ ਕਰ ਲਿਓ, ਪੰਜਵਾਂ ਨੈਸ਼ਨਲ ਯੂਥ ਪਾਰਲੀਮੈਂਟ ਫੈਸਟੀਵਲ ਜਿਹੜਾ 2024 ਹੋਇਆ ਹੈਗਾ, ਉਹਦਾ ਥੀਮ ਕੀ ਆ? ਉਹਦਾ ਥੀਮ ਹੈਗਾ Young Voice Engage and Empower of Nation is Transformation, ਠੀਕ ਹੈ ਜੀ। ਚਲੋ, ਇਸ ਤੋਂ ਬਾਅਦ ਆਹ ਪ੍ਰਸ਼ਨ ਨੂੰ ਵੀ ਤੁਸੀਂ ਸਾਰੇ, ਮੈਂ ਤੁਹਾਨੂੰ ਦੱਸੀ ਜਾਂਦਾ ਰਾਜੇ, ਮੈਂ ਤਾਂ ਚੁਣ ਕੇ ਪ੍ਰਸ਼ਨ ਲੈ ਕੇ ਆਇਆ ਭਾਈ ਤੁਹਾਡੇ ਵਾਸਤੇ, ਬਿਲਕੁਲ ਚੁਣ ਕੇ। ਜੇ ਤੁਸੀਂ ਇਹਦੇ 'ਚ ਵੀ ਰਿਆਇਤ ਭਾਲੋਗੇ ਜੀ, ਆਹ ਛੱਡ ਦਿਓ ਜੀ, ਆਹ ਕਰਾ ਦਿਓ ਜੀ, ਆਹ ਔਖਾ ਜੀ, ਆਹ ਸੌਖਾ ਜੀ, ਮੇਰੇ ਪੜ੍ਹਾਏ ਹੋਣੇ ਵੀ ਰਾਜੇ ਜੇਕਰ ਤੁਸੀਂ ਔਖਾ ਮੰਨਦੇ ਹੋ, ਮੈਥ ਲਾ ਲਓ, ਇੰਗਲਿਸ਼ ਲਾ ਲਓ, ਪੰਜਾਬੀ ਲਾ ਲਓ, GK ਲਾ ਲਓ, ਤਾਂ ਫਿਰ ਆਪਾਂ ਬਹੁਤ ਜ਼ਿਆਦਾ ਪਿੱਛੇ ਪਏ ਹਾਂ, ਕਿਉਂਕਿ ਅਸੀਂ ਹੈਗੇ ਪੰਜਾਬੀ ਸਕੂਲਾਂ ਵਾਲੇ। ਸਾਨੂੰ ਪਤਾ ਕਿ ਬੱਚਾ ਕਿੱਥੋਂ ਸ਼ੁਰੂ ਹੁੰਦਾ ਹੈ, ਕਿੱਥੋਂ ਖਤਮ ਹੁੰਦਾ ਹੈ, ਬੱਚੇ ਦਾ ਸੋਚਣ ਸ਼ਕਤੀ ਕਿੱਥੇ, ਬੱਚੇ ਨੂੰ ਕਿਹੜੀ ਚੀਜ਼ ਔਖੀ ਲੱਗਦੀ ਹੈ, ਕਿਹੜੀ ਚੀਜ਼ ਸੌਖੀ ਲੱਗਦੀ। ਜਦੋਂ ਮੈਥ ਪੜ੍ਹਾਉਣਾ ਮੈਨੂੰ ਪਤਾ ਲੱਗ ਜਾਂਦਾ ਹੁੰਦਾ ਕਿ ਆਹ ਸਵਾਲ ਤੁਹਾਡੇ ਸਮਝ ਆਇਆ ਕਿ ਆਹ ਸਵਾਲ ਨਹੀਂ ਸਮਝ ਆਇਆ, ਠੀਕ ਹੈ, ਉਹ ਮੈਂ ਆਪਣੇ ਆਪ ਹੀ ਦੁਬਾਰੇ ਕਰਵਾ ਦਿੰਦਾ ਹੁੰਦਾ ਗਾ। ਹੁਣ ਤੁਸੀਂ ਬਹੁਤ ਸੋਚੀ ਜਾਂਦੇ ਹੋਵੋਗੇ ਜੀ ਇੰਨੇ ਕਿਵੇਂ ਯਾਦ ਕਰਾਂਗੇ। ਜੇ ਤੁਹਾਨੂੰ ਫਿਰ ਵੀ ਤੁਹਾਡੇ ਕੋਲ ਟਾਈਮ ਹੈਗਾ, ਤੁਸੀਂ PDF ਦੀ ਥਾਂ ਤੁਸੀਂ ਐਂ ਕਰਿਆ ਕਰੋ, ਇੱਕ ਕਾਪੀ ਚੱਕੋ, ਕਾਪੀ ਦੇ ਉੱਪਰ ਇਕੱਲਾ ਦੇਖੋ, ਜੇ PDF ਹੈਗਾ ਤਾਂ ਵੈਰੀ ਗੁੱਡ ਹੈ, ਕਢਾ ਸਕਦੇ ਹੋ, ਨਹੀਂ ਇੰਨੀ ਚੀਜ਼ ਲਿਖ ਲਿਆ ਕਰੋ ਇਕੱਲੀ ਪੰਜਾਬੀ, ਉਹਦਾ ਥੱਲੇ ਆਨਸਰ ਲਿਖ ਲਿਆ ਕਰੋ ਇਕੱਲਾ, ਫਿਰ ਤੁਹਾਨੂੰ ਪੜ੍ਹਨਾ ਸੌਖਾ ਹੋ ਜਾਇਆ ਕਰੂ ਨਾਲ ਨਾਲ, ਠੀਕ ਹੈ ਜੀ। ਬਾਕੀ ਤੁਸੀਂ ਵੀਡੀਓ ਦੇਖ ਕੇ ਕਰ ਦੋ, ਉਦੋਂ ਵਧੀਆ ਗੱਲ ਤਾਂ ਕੋਈ ਹੈ ਹੀ ਨਹੀਂ ਹੈਗੀ ਜੇ PDF ਤੋਂ ਵੀ ਪੜ੍ਹ ਲੈਂਦੇ ਹੋ, ਕਿਉਂਕਿ ਟਾਈਪ ਕਰਿਆ ਟਾਈਮ ਬਚ ਜੂਗਾ।
ਠੀਕ ਹੈ ਜੀ, ਸੌਰੀ ਮੈਂ ਥੱਲੇ ਵਗ ਗਿਆ। ਠੀਕ ਹੈ ਜੀ, BSF ਦੇ ਵਿੱਚ ਬਾਰਡਰ ਸਿਕਿਉਰਿਟੀ ਫੋਰਸ ਦੀ ਫੁੱਲ ਫਾਰਮ ਹੁੰਦੀ ਹੈ। ਇਹ 'ਚ ਪਹਿਲੀ ਸਨਾਈਪਰ ਕੌਣ ਬਣੀ? ਸਨਾਈਪਰ ਕੌਣ ਹੁੰਦਾ? ਇੱਕ ਨਾ ਰਾਜੇ ਤੁਸੀਂ ਫਿਲਮਾਂ ਦੇ ਵਿੱਚ ਦੇਖਿਆ ਹੋਣਾਗਾ, ਇੱਕ ਤਾਂ ਆਪਣੇ ਅਸੌਲਟ ਰਾਫਲਾਂ ਹੁੰਦੀਆਂ ਜਿਹੜੀਆਂ ਸਟੇਟ ਗਨ ਹੋ ਗਈਆਂ, ਕੋਲੋਂ ਵੱਜ ਜਾਂਦਾ ਫਾਇਰ। ਇੱਕ ਬਹੁਤ 2-2 3-3 ਕਿਲੋਮੀਟਰ ਦੂਰ ਤੋਂ ਨਿਸ਼ਾਨਾ ਵੱਜਦਾ ਹੁੰਦਾ, ਉਹਨੂੰ ਸਨਾਈਪਰ ਰਾਫਲ ਕਹਿ ਦਿੰਦੇ ਹੁੰਦੇ, ਜਿਹਦੇ ਤੇ ਦੂਰਬੀਨ ਲੱਗੀ ਹੁੰਦੀ ਹੈ। ਤੇ ਇਹ ਆਪਣੀ ਪਹਿਲੀ ਰਾਜੇ BSF ਦੇ ਵਿੱਚ ਸਨਾਈਪਰ ਬਣੀ ਹੈ, ਇਹਦਾ ਨਾਮ ਹੈਗਾ ਸੁਮਨ ਕੁਮਾਰੀ। ਤਾਂ ਇਹ ਇੱਕ ਵੂਮੈਨ ਹੈ ਰਾਜੇ, ਫਸਟ ਵੂਮੈਨ ਆ, ਤਾਂ ਕਰਕੇ ਇੰਪੋਰਟੈਂਟ ਪ੍ਰਸ਼ਨ ਬਣ ਜਾਂਦਾ। ਇਸ ਤੋਂ ਪਹਿਲਾਂ ਵੀ ਕਈ ਆਪਣੀਆਂ ਵੂਮੈਨ ਹੋਈਆਂ ਜਿਨ੍ਹਾਂ ਨੇ ਪਹਿਲੀ ਪਹਿਲੀ ਵਾਰ ਕੰਮ ਕੀਤਾ। ਦੇਖੋ ਜਿਵੇਂ ਤੁਸੀਂ ਸਾਲਿਜਾ ਧਾਮੀ ਦਾ ਨਾਂ ਸੁਣਿਆ ਹੋਣਾਗਾ, ਇਹ ਆਪਣੀ ਰਾਜੇ ਜਿਹੜਾ ਆਪਣਾ ਲੜਾਕੂ ਜਹਾਜ਼ ਹੁੰਦਾਗਾ, ਫਰੰਟ ਲਾਈਨ ਕੰਬਾਲਟ ਅਧਿਕਾਰੀ ਬਣੀ ਹੈ ਸੈਲਜਾ ਧਾਮੀ। ਏਅਰ ਦੇ ਵਿੱਚ ਲੜਾਕੂ ਜਹਾਜ਼ ਜਿਹੜਾ ਚਲਾਉਣ ਵਾਲੀ ਹੈਗੀ, ਪਹਿਲ ਤੇ ਫਰੰਟ ਤੇ ਲੜੂਗੀ, ਇਹ ਪਹਿਲੀ ਔਰਤ ਹੈਗੀ ਇਹ। ਠੀਕ ਹੈ ਜੀ, ਇਹਦਾ ਨਾਮ ਹੈਗਾ ਸ਼ੈਲਜਾ ਧਾਮੀ। ਦੁੱਗ ਤੇ ਤੁਸੀਂ ਨਾਂ ਸੁਣਿਆ ਹੋਣਾ ਰਾਜੇ ਦੂਜੇ ਨੰਬਰ ਤੇ ਅਵਾਨੀ ਚਤੁਰਵੇਦੀ, ਇਹ ਇੰਡੀਆ ਦੀ ਆਪਣੀ ਇੰਡੀਆ ਦੀ ਫਸਟ ਵੂਮੈਨ ਫਾਈਟਰ ਪਾਇਲਟ ਹੈਗੀ। ਠੀਕ ਹੈ ਜੀ, ਇਹਦਾ ਫਰੰਟ ਲਾਈਨ ਤੇ ਲੜਨ ਵਾਲੀ ਹੈ, ਏਅਰ ਫਰੰਟ ਲਾਈਨ ਕੰਬਾਲਟ ਤੇ ਲੜਨ ਵਾਲੀ ਹੈ। ਇਹ ਆਪਣੀ ਪਹਿਲੀ ਫਾਈਟਰ ਪਾਇਲਟ ਹੈਗੀ, ਇਹ ਪਾਇਲਟ ਨਹੀਂ ਹੈਗੀ, ਇਹ ਪਾਇਲਟ ਹੈ। ਇਹ ਤੋਂ ਬਾਅਦ ਦੀਪਿਕਾ ਮਿਸ਼ਰਾ ਨਾਂ ਸੁਣਿਆ ਹੋਣਾ ਤੁਸੀਂ, ਇਹ ਵਿੰਗ ਕਮਾਂਡਰ ਆ ਸੋਹਣਿਓ ਦੀਪਿਕਾ ਮਿਸ਼ਰਾ, ਜਿਹੜੀ ਕਿ ਫਸਟ ਵੂਮੈਨ ਆਫੀਸਰ ਬਣੀ ਹੈ ਜਿਹਨੂੰ ਅਵਾਰਡ ਮਿਲਿਆਗਾ ਕਿਹੜਾ? ਗਲੈਂਟਰੀ ਅਵਾਰਡ। ਇਹ ਇੰਡੀਅਨ ਫੋਰਸ ਦੇ ਵਿੱਚ ਪਹਿਲੀ ਔਰਤ ਹੈ ਜਿਹਨੂੰ ਅਵਾਰਡ ਮਿਲਿਆ ਨਹੀਂ, ਅੱਜ ਤੱਕ ਕਿਸੇ ਔਰਤ ਨੂੰ ਇਹ ਅਵਾਰਡ ਨਹੀਂ ਮਿਲਿਆ ਸੀ, ਇਹ ਦੀਪਿਕਾ ਮਿਸ਼ਰਾ ਨੂੰ ਹੀ ਮਿਲਿਆ ਇਕੱਲਾ। ਚੌਥੇ ਨੰਬਰ ਤੇ ਹੈਗੀ ਹੈ ਰਾਜੇ ਸਿਵਾ ਚੌਹਾਨ। ਇਹਦਾ ਨਾਂ ਤਾਂ ਆਪਾਂ 2021 ਵੇਲੇ ਦੇ 22 ਵੇਲੇ ਦੇ ਸੁਣਦੇ ਆਉਣੇ ਆ। ਇਹ ਨਾ ਤੁਹਾਨੂੰ ਪਤਾ ਕੁਮਾਰ ਪੋਸਟ, ਸਿਆਚਨ ਗਲੇਸ਼ੀਅਰ ਹੈ ਜਿਹੜਾ ਆਪਣਾ, ਉੱਥੇ ਇੱਕ ਸਭ ਤੋਂ ਉੱਚੀ ਪੋਸਟ ਹੈਗੀ ਜਿਹਨੂੰ ਕਹਿੰਦੇ ਕੁਮਾਰ ਪੋਸਟ, ਉੱਥੇ ਇਹਨਾਂ ਨੇ ਡਿਊਟੀ ਵਜੋਂ ਪੋਸਟਿੰਗ ਹੋਈ ਸੀ ਇਹ ਸ਼ਿਵਾ ਚੌਹਾਨ ਦੀ। ਤਾਂ ਇਹਨਾਂ ਦੇ ਵਿੱਚੋਂ ਸਾਰਿਆਂ ਦੇ ਵਿੱਚੋਂ ਕੋਈ ਨਾ ਕੋਈ ਪ੍ਰਸ਼ਨ ਤੁਹਾਤੋਂ ਪੱਕਾ ਪੁੱਛਿਆ ਹੀ ਪੁੱਛਿਆ ਜਾਣਾਗਾ। ਠੀਕ ਹੈ ਜੀ, ਇਸ ਤੋਂ ਬਾਅਦ ਅਗਲਾ ਪ੍ਰਸ਼ਨ ਆ ਗਿਆ। ਇਹ ਪ੍ਰਸ਼ਨ ਕੋਈ ਬਾਹਲਾ ਇੰਪੋਰਟੈਂਟ ਨਹੀਂ ਹੈਗਾ, ਇਹਨੂੰ ਤਾਂ ਮੈਂ 50% ਕੈਟਾਗਰੀ ਵਾਲੇ 'ਚ ਰੱਖੂੰਗਾ, ਇਹ ਮੈਂ ਵੈਸੇ ਵਿੱਚ ਮੈਂਸ਼ਨ ਕਰਤਾ ਸੀ। BEE bureau of energy efficiency ਦੇ ਵਿੱਚ ਕਹਿੰਦੇ ਜਿਹੜੀ ਆਪਣੀ ਐਨਰਜੀ ਐਫੀਸ਼ੀਐਂਸੀ ਹੈ ਉਹਦੇ ਵਿੱਚ ਕਿਹੜੀ ਸਟੇਟ ਆ ਰਾਜੇ ਜਿਹਨੇ ਸਭ ਤੋਂ ਐਨਰਜੀ ਸੈਕਟਰ ਦੇ ਵਿੱਚ ਸਭ ਤੋਂ ਵਧੀਆ ਪਰਫੋਰਮ ਕੀਤਾ? ਠੀਕ ਹੈ ਜੀ, ਐਨਰਜੀ ਜਿਵੇਂ ਆਪਣੀ ਬਿਜਲੀ ਦੀ ਲਾ ਲਓ, ਹੋਰ ਲਾ ਲਓ, ਫੈਕਟਰੀ ਕਾਰਖਾਨੇ ਲਾ ਲਓ, ਉਹਦੇ ਵਿੱਚ ਐਨਰਜੀ ਖੇਤਰ ਸੈਕਟਰ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਕੰਮ ਕੀਤਾ, ਟੌਪ 'ਤੇ ਕੰਮ ਕੀਤਾ ਗਾ, ਇਹਨਾਂ ਨੇ ਰਿਪੋਰਟ ਬਣਾ ਕੇ ਦਿੱਤੀ ਹੈ BEE ਨੇ। ਕਹਿੰਦੇ ਉਹ ਕਿਹੜਾ ਰਾਜ ਹੈਗਾ ਜਾਂ ਕਿਹੜੀ ਸਟੇਟ ਆ ਉਹ, ਇਹ ਪੁੱਛ ਰਹੇ ਨੇ ਜੀ ਆਪਾਂ ਤੋਂ। ਠੀਕ ਹੈ ਜੀ, ਤਾਂ ਇਹ ਪ੍ਰਸ਼ਨ ਵੀ ਆਪਣੇ ਵਾਸਤੇ ਇੰਪੋਰਟੈਂਟ ਬਣ ਜਾਂਦਾ, ਉਹ ਹੈਗੀ ਹੈ ਜੀ ਆਪਣੀ ਕਰਨਾਟਕ, ਏ ਨੰਬਰ ਆਪਸ਼ਨ। ਠੀਕ ਹੈ ਜੀ, ਚਲੋ ਹੁਣ ਚੱਲਦੇ ਹਾਂ 13ਵੇਂ ਪ੍ਰਸ਼ਨ ਤੇ। ਦੇਖੋ ਜੀ, ਤੁਸੀਂ ਆਹ ਨਾਂ ਸੁਣਿਆ ਹੋਣਾ ਸ਼ਾਹਬਾਜ਼ ਸ਼ਰੀਫ। ਇਹ ਪ੍ਰਸ਼ਨ ਤੁਹਾਡੇ ਵਾਸਤੇ 200% ਕੈਟਾਗਰੀ ਜਿਹੜਾ, ਤਾਂ ਕਰਕੇ ਕਹਿਣਾ ਸੋਹਣਿਓ ਬਸ ਲੱਗੇ ਰਹੋ ਨਾਲ। ਹੁਣ ਤੁਹਾਨੂੰ ਪਤਾ ਕਿ ਸਿਲੈਕਸ਼ਨ ਦੇਖੋ ਨਾ, ਪਹਿਲਾਂ ਮੈਂ ਕਦੇ ਨਹੀਂ ਪਾਉਂਦਾ ਹੁੰਦਾ ਸੀ ਗਰੁੱਪਾਂ ਦੇ ਵਿੱਚ ਕਿ ਬੱਚਾ ਫਲਾਨਾ ਸਿਲੈਕਟ ਹੋ ਗਿਆ, ਧਮਕਾ ਸਿਲੈਕਟ ਹੋ ਗਿਆ, ਕਿਉਂਕਿ ਮੈਨੂੰ ਇਹ ਹੁੰਦਾ ਕਿ ਤੁਸੀਂ ਆਪਦੇ ਆਪ ਹੀ ਦੱਸ ਦਿੰਦੇ ਹੋ। ਪਰ ਹੁਣ ਮੈਨੂੰ ਬੱਚੇ ਕਹਿੰਦੇ ਆ ਸਰ ਪਾ ਦਿਆ ਕਰੋ, ਤਾਂ ਕਰਕੇ ਮੈਂ ਤੁਹਾਡੇ, ਤੁਸੀਂ ਦੇਖ ਲਓ ਸਿਲੈਕਸ਼ਨ ਕਿੰਨੇ ਵਧੀਆ ਕੈਂਡੀਡੇਟਾਂ ਦੀ ਸਿਲੈਕਸ਼ਨ ਹੋਈ ਹੈ। ਬਾਕੀ ਜਿਹੜੇ ਕੈਂਡੀਡੇਟਾਂ ਦੇ ਜਦੋਂ ਵੀ ਮੈਨੂੰ ਟਾਈਮ ਮਿਲਦਾ ਰਾਜੇ ਮੈਂ ਸਕਰੀਨਸ਼ਾਟ ਪਾ ਦਿੰਦਾ, ਬਾਕੀ ਕਾਫੀ ਬੱਚਿਆਂ ਦੇ ਆ ਰਹੇ ਆ। ਠੀਕ ਹੈ ਜੀ, ਤੇ ਇਹ ਨਾ ਰਾਜੇ ਤਾਂ ਕਰਕੇ ਤੁਸੀਂ ਨਾਲ ਲੱਗੇ ਰਹੋ ਮੇਰੇ। ਮੇਰਾ ਰੋਲ ਹੈਗਾ ਤੁਹਾਨੂੰ ਪੜ੍ਹਾਉਣਾ, ਤੁਹਾਡਾ ਰੋਲ ਹੈਗਾ ਪੜ੍ਹਨਾ। ਜੇ ਇਹ ਕੰਬੀਨੇਸ਼ਨ ਨਾਲ ਪੜ੍ਹਿਆ ਜਾਂਦਾ ਹੁੰਦਾ ਰਾਜੇ, ਹਮੇਸ਼ਾ ਕੰਬੀਨੇਸ਼ਨ ਨਾਲ।
ਇਹ ਨਹੀਂ ਹੈਗਾ ਕਿ ਤੁਸੀਂ ਮਤਲਬ ਫਲਾਣੇ ਦਾ ਬੈਚ ਸਸਤਾ ਜੀ, ਉਹ ਲੈ ਲਓ, ਫਲਾਣੇ ਕੋਲੇ ਜੀ ਬਾਹਲੇ ਵੱਡੀਆਂ ਵੱਡੀਆਂ ਸਕਰੀਨਾਂ 'ਤੇ ਪੜ੍ਹਾਉਂਦੇ ਆ ਜੀ, ਉਹ ਬੈਚ ਲੈ ਲਓ, ਉਹ ਬਹੁਤ ਵਧੀਆ ਪੜ੍ਹਾਉਣਗੇ, ਠੀਕ ਹੈ ਜੀ, ਫਲਾਣੇ ਦੇ ਵਿਊ ਵੱਧ ਆ ਜੀ, ਉਹਦੇ ਕੋਲ ਪੜ੍ਹ ਲਓ। ਇਹ ਚੀਜ਼ਾਂ ਨਾਲ ਕਦੇ ਨਹੀਂ ਪੜ੍ਹਿਆ ਜਾਂਦਾ ਹੁੰਦਾ। ਜੇ ਤੁਸੀਂ ਪੇਪਰ ਕਲੀਅਰ ਕਰਨਾ, ਤੁਹਾਡਾ ਟੀਚਰ ਅਤੇ ਸਟੂਡੈਂਟ ਦਾ ਆਪਸ ਦੇ ਵਿੱਚ ਕੰਬੀਨੇਸ਼ਨ ਹੋਣਾ ਬਹੁਤ ਜ਼ਰੂਰੀ ਹੈ। ਕੰਬੀਨੇਸ਼ਨ ਦਾ ਮਤਲਬ ਇਹ ਨਹੀਂ ਕਿ ਜੇ ਬੈਚ ਸਸਤਾ ਕਰਤਾ ਤੁਸੀਂ ਇੱਧਰ ਭੱਜ ਜਾਓ, ਜੇ ਮਹਿੰਗਾ ਕਰਤਾ ਕਿਸੇ ਹੋਰ ਵੱਲ ਵਗ ਜਾਓ, ਇਹ ਚੀਜ਼ ਨਹੀਂ ਹੁੰਦੀ। ਤੁਹਾਡਾ ਟੀਚਰ ਨਾਲ ਕੰਬੀਨੇਸ਼ਨ ਹੋਣਾ ਜ਼ਰੂਰੀ ਹੈ ਕਿ ਤੁਹਾਨੂੰ ਇਹਨਾਂ ਨੂੰ ਪੜ੍ਹਾਉਣਾ ਆਉਣਾ ਚਾਹੀਦਾ ਟੀਚਰ ਨੂੰ, ਤੁਹਾਨੂੰ ਉਹ ਚੀਜ਼ ਸਮਝ ਆਉਣੀ ਚਾਹੀਦੀ ਹੈ। ਜੇਕਰ ਤੁਸੀਂ ਦੋਨੇ ਚੀਜ਼ਾਂ ਇੱਕ ਦੂਜੇ ਮੈਨੇਜ ਕਰ ਲਿਓ ਕਿ ਸਾਨੂੰ ਬਈ ਸੌਖੇ ਢੰਗ ਨਾਲ ਪੜ੍ਹਾਇਆ ਜਾ ਰਿਹਾ, ਫਿਰ ਤੁਸੀਂ ਪੇਪਰ ਕਲੀਅਰ ਕਰ ਸਕਦੇ ਹੋ। ਜੇ ਤੁਸੀਂ ਸਿਰਫ ਪ੍ਰਾਈਸ ਦੇਖ ਕੇ ਕਿਸੇ ਵੱਲ ਗਏ ਹੋ ਜਾਂ ਵਿਊ ਦੇਖ ਕੇ ਗਏ ਹੋ, ਫਿਰ ਤੁਸੀਂ ਆਪਦਾ ਨੁਕਸਾਨ ਕਰਾ ਰਹੇ ਹੋ, ਠੀਕ ਹੈ ਜੀ। ਤਾਂ ਕਰਕੇ ਪ੍ਰਾਈਮ ਮਿਨਿਸਟਰ ਹੈ ਜਿਹੜੇ ਕਿਹੜੇ, ਸ਼ਹਿਬਾਜ਼ ਸ਼ਰੀਫ, ਇਹਨਾਂ ਨੂੰ ਹੁਣੀ ਅਪੁਆਇੰਟ ਕੀਤਾ ਗਿਆ ਪ੍ਰਾਈਮ ਮਿਨਿਸਟਰ। ਕਿਹੜੇ ਦੇਸ਼ ਦਾ? ਬਹੁਤ ਹੀ ਜ਼ਿਆਦਾ ਮਹੱਤਵਪੂਰਨ ਪ੍ਰਸ਼ਨ ਆਪਣੇ ਵਾਸਤੇ ਜੀ, ਪਾਕਿਸਤਾਨ ਦਾ। ਪਾਕਿਸਤਾਨ ਦੀ ਰਾਜਧਾਨੀ ਕੀ ਹੈ ਜੀ? ਇਸਲਾਮਾਬਾਦ। ਪੰਜਾਬ ਵਾਲਿਆਂ ਦਾ ਬਹੁਤ ਮੋਹ ਕਰਦੇ ਆ ਇਹ। ਚਲੋ ਜੀ, ਆਹ ਪ੍ਰਸ਼ਨ ਵੀ ਦੱਸੋ, ਦੱਸਿਆ ਨਾ ਮੈਂ ਤਾਂ ਜੇ ਇਹਦੇ 'ਚ ਮੈਂ ਪੇਪਰ ਪਾਉਣਾ ਹੁੰਦਾ, ਮੈਂ ਸਾਰੇ ਕਰੰਟ ਅਫੇਅਰ ਪਾਉਂਦਾ ਅੱਜ ਵਾਲੇ, ਠੀਕ ਹੈ ਜੀ। ਕਹਿੰਦੇ ਜੀ ਜਿਹੜਾ ਆਯੁਸ਼ਮਾਨ ਯੋਜਨਾ ਦੇ ਕਾਰਡ ਨਹੀਂ ਬਣਦੇ, ਆਯੁਸ਼ਮਾਨ ਯੋਜਨਾ ਮੋਦੀ ਸਾਹਿਬ ਬਣਾ ਕੇ ਦਿੰਦੇ ਆ, ਇਹ ਨਾ ਕਹਿੰਦੇ 5 ਕਰੋੜ ਬਣ ਚੁੱਕੇ ਆ। ਕਿਹੜੇ ਰਾਜ ਫਸਟ ਸਟੇਟ ਬਣ ਗਈ? 5 ਕਰੋੜ ਆਯੁਸ਼ਮਾਨ ਕਾਰਡ ਬਣਾਉਣ ਵਾਲਾ ਦੇਸ਼ ਦਾ ਪਹਿਲਾ ਰਾਜ ਕਿਹੜਾ ਬਣ ਗਿਆ? 5 ਕਰੋੜ। ਕਾਰਨ ਦੇਖੋ, ਆਪਣੇ ਪੰਜਾਬ ਦੀ ਜਿਹੜੀ ਆਬਾਦੀ ਆ ਉਹ 3 ਕਰੋੜ ਹੈਗੀ, 3.5 ਕਰੋੜ ਹੋ ਗਈ ਹੁਣ, ਠੀਕ ਹੈ ਜੀ। ਤਾਂ 5 ਕਰੋੜ ਰਾਜੇ ਇੱਥੇ ਕੀ ਬਣ ਗਏ? ਆਯੁਸ਼ਮਾਨ ਯੋਜਨਾ ਕਾਰਡ ਬਣ ਗਏ। ਕਿਹੜੇ ਰਾਜ ਦੇ ਵਿੱਚ ਬਣ ਗਏ? ਤੁਹਾਨੂੰ ਪਤਾ ਰਾਜ ਵੀ ਉਹ ਵੱਡਾ ਹੀ ਹੋਊਗਾ, ਠੀਕ ਹੈ ਜੀ। ਇਹ ਬਣ ਗਏ ਯੂਪੀ ਦੇ ਵਿੱਚ। ਯੂਪੀ ਨੂੰ ਉੱਤਰ ਪ੍ਰਦੇਸ਼ ਕਹਿੰਦੇ ਦਿੰਦੇ, ਤੁਹਾਨੂੰ ਸ਼ਾਇਦ ਪਤਾ ਹੋਊਗਾ ਇਹ ਚੀਜ਼ ਦਾ। ਤੇ ਇਹ ਤੋਂ ਬਾਅਦ ਚੱਲਦੇ ਆ ਅਗਲੇ ਤੇ। ਅਗਲੇ ਤੇ ਜਾ ਨਹੀਂ ਸਕਦੇ ਕਿਉਂਕਿ ਇੱਥੇ ਆਪਣਾ ਲੈਕਚਰ ਖਤਮ ਹੋ ਗਿਆ। ਦੁਬਾਰੇ ਰਾਜੇ ਇੱਕ ਵਾਰੀ ਫੇਰ ਦੱਸਦਾ, ਜੇਕਰ ਤੁਸੀਂ ਰਾਜੇ with PDF plus lecture plus zero level classes English ਅਤੇ ਪੰਜਾਬੀ ਦੇ ਵਿੱਚ ਲਿਮਟਿਡ ਜੇ ਬੈਚ ਦੇ ਵਿੱਚ ਪੜ੍ਹਨਾ ਗਾ, ਆਫਲਾਈਨ ਕਲਾਸਾਂ ਦੇ ਮੁਕਾਬਲੇ 5% ਫੀਸ ਦਾ, ਜੇ ਕੰਟੈਂਟ ਦੀ ਗਾਰੰਟੀ ਹੋਊ, ਤਾਂ ਜਲਦੀ ਤੋਂ ਜਲਦੀ ਐਪ ਡਾਊਨਲੋਡ ਕਰਕੇ ਤੁਸੀਂ ਆਪਦਾ ਸੁਪਨਾ ਪੂਰਾ ਕਰ ਸਕਦੇ ਹੋ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ ਰਹੋ।